ਪਾਕਿਸਤਾਨ ਸਰਹੱਦ ਦੇ ਅਖੀਰਲੇ ਪਿੰਡ ਸ਼ਾਹਪੁਰ ਦੀ ਰਹਿਣ ਵਾਲੀ ਹੋਣਹਾਰ ਲੜਕੀ ਸੁਨੇਹਾ ਅਪਾਹਜ ਹੋਣ ਦੇ ਬਾਵਜੂਦ ਪੜ੍ਹ ਲਿਖ ਕੇ ਕੁਝ ਬਣਨ ਦਾ ਸੁਪਨਾ ਸੰਜੋਏ ਹੋਏ ਹੈ, ਪਰ ਉਹਨਾਂ ਪੜ੍ਹਨ ਦੇ ਲਈ 3 ਕਿਲੋਮੀਟਰ ਦੂਰ ਜਾਣਾ ਪੈਂਦਾ ਹੈ। ਉਹ ਪੈਨ ਦੀ ਮਦਦ ਦੇ ਨਾਲ ਸਾਈਕਲ ਤੇ ਸਕੂਲ ਜਾਂਦੀ ਹੈ, ਪਰ ਹੁਣ ਸਾਈਕਲ ਵੀ ਟੁੱਟ ਗਿਆ। ਇਸ ਲਈ ਕਈ ਦਿਨ ਸੁਨੇਹਾ ਨੂੰ ਸਕੂਲ ਤੋਂ ਛੁੱਟੀ ਵੀ ਕਰਨੀ ਪੈਂਦੀ ਸੀ। ਹੁਣ ਸਮਾਜ ਸੇਵੀ ਸੰਸਥਾ ਵੱਲੋਂ ਪਹਿਲ ਕਰਦੇ ਹੋਏ ਸੁਨੇਹਾ ਨੂੰ ਅੱਜ ਟਰਾਈਸਾਈਕਲ ਭੇਂਟ ਕੀਤਾ ਗਿਆ, ਜਿਸ ਤੋਂ ਬਾਅਦ ਸੁਨੇਹਾ ਦੀਆਂ ਅੱਖਾਂ ਨਮ ਹੋ ਗਈਆਂ ਤੇ ਉਸ ਦਾ ਪਰਿਵਾਰ ਵੀ ਭਾਵੁਕ ਹੋ ਗਿਆ।
ਆ ਇਹਦਾ ਚਾਰਜਰ, ਆਹ ਚਾਰਜਰ ਹੈਗਾ, ਠੀਕ, ਮੈਂ ਤੁਹਾਨੂੰ ਦੱਸਦਾ ਕਿੱਦਾਂ ਲਾਉਣਾ।
ਭਾਜੀ, ਉਹਨਾਂ ਦਾ ਪੂਰਾ ਪਹਿਲੇ ਖੜਿਆਂ ਦਾ ਸਾਰਿਆਂ ਦਾ ਸ਼ਾਰਟਸ ਕਰਨਾ।
ਦੇਖੀ, ਦੇਖੀ, ਦੇਖੀ। ਠੀਕ ਹੈ, ਹੁਣ ਖੁਸ਼ ਹੈ ਨਾ ਪੁੱਤ?
ਮੇਰਾ ਨਾਮ ਪਵਨ ਕੁਮਾਰ ਹੈ ਜੀ। ਇਸ ਕੁੜੀ ਦੀ ਬਹੁਤ ਸਮੱਸਿਆ ਕਰਕੇ ਇਹ ਕਿ ਸਕੂਲੇ ਜਾਂਦੀ ਸੀ, ਪਰ ਅੱਗੇ ਸਾਈਕਲ ਤੇ ਨਹੀਂ ਜਾਇਆ ਜਾਂਦਾ। ਤੇ ਚਲੋ, ਹੁਣ ਸਾਈਕਲ ਨੂੰ ਕਹਿਣਾ, ਭਾਜੀ ਹੋਣਾਂ ਦੀ ਬਹੁਤ ਮਿਹਰਬਾਨੀ ਹੈ, ਜਿਹਨਾਂ ਨੇ ਇੱਥੋਂ ਤੱਕ ਆ ਕੇ ਚੁੱਕਿਆ ਕਦਮ। ਚਲੋ ਹੁਣ ਆਪਣਾ ਪੜ੍ਹ ਲਿਖ ਕੇ ਆਪਣੇ ਪੈਰ ਸਿਰ ਤੇ ਖੜਾ ਹੋ ਕੁਛ ਕੋਈ ਨਹੀਂ। ਕਈ ਵਾਰ ਕਿੰਨੇ ਕਿੰਨੇ ਚਿਰ ਦੇ ਸਕੂਲ ਨਹੀਂ ਜਾਂਦੇ ਜੀ।
ਪਹਿਲੇ ਬਹੁਤ ਜ਼ਿਆਦਾ ਮੁਸ਼ਕਿਲ ਸੀ, ਹੁਣ ਅੰਕਲ ਅਜੇਪਾਲ ਉਹਨਾਂ ਨੇ ਮੈਨੂੰ ਸਾਈਕਲ ਦਵਾਤਾ, ਹੁਣ ਠੀਕ ਹੈ। ਹੁਣ ਅਸੀਂ ਇਹੀ ਕਹਿਣਾ ਚਾਹਾਂਗੇ ਕਿ ਨਿਸ਼ਾਨ ਅੰਕਲ ਜੀ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ, ਔਰ ਸਾਡੇ ਪਿੰਡ ਦੇ ਅਜੇਪਾਲ ਚਾਚਾ ਜੀ, ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ। ਪਹਿਲਾਂ ਸਾਈਕਲ ਟੁੱਟੇ ਦਾ ਸੀ ਤੇ ਸੜਕ ਤੇ ਨਹੀਂ ਚੱਲ ਪਾਉਂਦਾ ਤੇ ਉੱਤੋਂ 3 ਕਿਲੋਮੀਟਰ ਦੂਰ ਰਸਤਾ ਵੀ ਸੀ। ਹੁਣ ਸਾਈਕਲ ਮਿਲ ਗਿਆ, ਹੁਣ ਅਸੀਂ ਆਪੇ ਜਾ ਸਕਾਂਗੇ। ਪਲੱਸ 2 ਕਲਾਸ 'ਚ ਆ ਮੈਂ। ਹੁਣ ਪਲੱਸ 2 ਕੰਪਲੀਟ ਕਰਕੇ ਅੱਗੇ ਵੀ ਪੜ੍ਹਾਂਗੇ।
ਹਿੰਮਤ ਨਹੀਂ ਹਾਰੀ ਤੇ ਉਹਦੀ ਮਾਂ ਨੇ ਵੀ ਨਹੀਂ ਹਿੰਮਤ ਹਾਰੀ ਤੇ ਨਾ ਹੀ ਉਹਦੇ ਪਿਤਾ ਨੇ। ਤੇ ਇਹ ਸੁਨੇਹਾ ਦਾ ਜਿਹੜਾ ਮੈਸੇਜ ਆ, ਇਹ ਸਾਰੇ ਪੰਜਾਬ ਦੇ ਵਿੱਚ ਕੀ ਸਾਰੇ ਸੰਸਾਰ ਭਰ ਵਿੱਚ ਜਾਣਾ ਚਾਹੀਦਾ ਬੱਚਿਆਂ ਨੂੰ ਕਿ ਅਸੀਂ ਇਹ ਨਹੀਂ ਕਿ ਹੈਂਡੀਕੈਪ ਹੋ ਕੇ ਤੇ ਅਸੀਂ ਆਪਣੀ ਕਿਸੇ ਬੁਲੰਦੀ ਤੇ ਨਹੀਂ ਪਹੁੰਚ ਸਕਦੇ। ਸਾਡੇ ਕੋਲ ਇੱਕ ਐਜੂਕੇਸ਼ਨ, ਇੱਕ ਇਹੋ ਜਿਹਾ ਇੱਕ ਵਧੀਆ ਸਾਡੇ ਕੋਲੋਂ ਇੱਕ ਮਾਈਂਡਡ ਸਾਡਾ ਉਹ ਸਾਨੂੰ ਰਸਤਾ ਹੈ ਕਿ ਅਸੀਂ ਚੰਗੀ ਐਜੂਕੇਸ਼ਨ ਲਾ ਕੇ ਅਸੀਂ ਚੰਗੇ ਵਧੀਆ ਅਹੁਦੇ ਤੇ ਜਾ ਸਕਦੇ ਹਾਂ। ਇਹ ਸੁਨੇਹਾ ਵੱਲੋਂ ਸਾਰੇ ਸੰਸਾਰ ਦੇ ਬੱਚਿਆਂ ਨੂੰ ਇੱਕ ਬਹੁਤ ਵੱਡਾ ਮੈਸੇਜ ਹੈ, ਕਿਉਂਕਿ ਅਸੀਂ ਦੇਖਿਆ ਕਿ ਡੀਸੀ ਵੀ ਇੱਕ ਹੈਂਡੀਕੈਪਡ ਸੀ, ਜਿਹੜੀ ਆਪਾਂ ਸੋਸ਼ਲ ਮੀਡੀਆ ਤੇ ਸਾਰੀ ਤੁਸੀਂ ਦੇਖਿਆ ਹੋਵੇਗਾ ਕਿ ਉਹ ਹੈਂਡੀਕੈਪ ਨੇ ਇੰਨੀ ਮਿਹਨਤ ਕੀਤੀ ਕਿ ਆਈਏਐਸ ਅਫਸਰ ਬਣਨ ਤੋਂ ਬਾਅਦ ਉਹ ਡਿਪਟੀ ਕਮਿਸ਼ਨਰ ਬਣ ਗਏ।
ਤੇ ਅੱਜ ਉਹ ਸਾਰਿਆਂ ਵਾਸਤੇ ਇੱਕ ਰੋਲ ਮਾਡਲ ਆ। ਇਸੇ ਤਰ੍ਹਾਂ ਸੁਨੇਹਾ ਜਿਹੜੀ ਆ ਪਿੰਡ ਸ਼ਾਹਪੁਰ ਤੋਂ, ਇਹ ਵੀ ਇੱਕ ਰੋਲ ਮਾਡਲ ਆ। ਔਰ ਮੈਂ ਸਾਰੀਆਂ ਜਿੰਨੇ ਵੀ ਇਸ ਸੰਸਾਰ ਭਰ ਦੇ ਬੱਚੇ ਨੇ, ਉਹਨਾਂ ਨੂੰ ਇਹ ਬੇਨਤੀ ਕਰਾਂਗਾ ਕਿ ਕਦੇ ਹੌਸਲਾ ਨਹੀਂ ਹਾਰਨਾ ਚਾਹੀਦਾ। ਸਾਡਾ ਅੰਗ ਨਹੀਂ, ਪਰ ਸਾਨੂੰ ਸੱਚੇ ਪਾਤਸ਼ਾਹ ਜੀ ਨੇ ਦਿਮਾਗ ਵੱਧ ਦਿੱਤਾ। ਜਿਹਦਾ ਕੋਈ ਅੰਗ ਨਾ ਹੋਵੇ, ਉਹਦੇ ਵਿੱਚ ਕੋਈ ਨਾ ਕੋਈ ਖੂਬੀ ਜ਼ਰੂਰ ਪ੍ਰਮਾਤਮਾ ਵੱਧ ਭਰਦਾ, ਤੇ ਉਹ ਹੁੰਦੀ ਆ ਬੰਦੇ ਦਾ ਦਿਮਾਗ। ਤੇ ਇਸ ਕਰਕੇ ਆਪਾਂ ਦਿਮਾਗ ਦੇ ਉੱਤੋਂ ਆਪਣੇ ਚੱਲ ਕੇ ਆਪਣੀ ਚੰਗੀ ਐਜੂਕੇਸ਼ਨ ਲੈ ਕੇ, ਜਿਸ ਤਰ੍ਹਾਂ ਸਾਡੇ ਸਕੂਲਾਂ ਦੇ ਟੀਚਰ ਸਾਹਿਬਾਨ, ਭਾਈ ਸਾਹਿਬ ਆਪਣੇ ਮਾਸਟਰ ਲਵਪ੍ਰੀਤ ਸਿੰਘ ਜੀ ਜਾਂ ਹੋਰ ਜਿੰਨੇ ਵੀ ਟੀਚਰ ਸਾਹਿਬਾਨ, ਪ੍ਰਿੰਸੀਪਲ ਦੁਰੰਗਲਾ, ਜਿਨ੍ਹਾਂ ਦੀ ਇਹ ਬਦੌਲਤ ਇਹ ਬੱਚੀ ਨੇ ਆਪਣਾ ਹੌਸਲਾ ਜਿਹੜਾ ਨਹੀਂ, ਇਹਨਾਂ ਨੇ ਵੀ ਮੋਟੀਵੇਟ ਕਰਨ ਦੇ ਵਿੱਚ ਕੋਈ ਕਸਰ ਨਹੀਂ ਛੱਡੀ। ਤੇ ਮੈਂ ਧੰਨਵਾਦ ਕਰਾਂਗਾ ਸਤਿਕਾਰਯੋਗ ਭੈਣ ਜੀ ਕੁਲਦੀਪ ਕੌਰ ਜੀ, ਇਹ ਅਹਿਮਦਗੜ੍ਹ ਲੁਧਿਆਣਾ, ਜਿਹੜੇ ਇਸ ਟਾਈਮ ਵਿੱਚ USA California ਦੇ ਵਿੱਚ ਸੇਵਾ ਨਿਭਾ ਰਹੇ ਹਨ, ਤੇ ਉਹਨਾਂ ਦੀ ਬਦੌਲਤ ਇਹ ਸਾਰੀਆਂ ਸੇਵਾਵਾਂ ਜਿਹੜੀਆਂ, ਇੱਕ ਟਰਾਈਸਾਈਕਲ ਜਿਹੜਾ ਬੈਟਰੀ ਵਾਲਾ ਅਤੇ ਸਿਲਾਈ ਮਸ਼ੀਨ ਜਿਹੜੀ ਆ ਉਹਦੀ ਮਾਤਾ ਨੂੰ ਦਿੱਤੀ ਗਈ ਆ ਕਿ ਉਹ ਆਪਣੇ ਘਰ ਦਾ ਗੁਜ਼ਾਰਾ ਜਿਹੜਾ ਚੰਗੀ ਤਰ੍ਹਾਂ ਕਰ ਸਕਦੀ ਆ। ਵਾਹਿਗੁਰੂ ਤੋਂ ਮੈਂ ਹੱਥ ਜੋੜ ਕੇ ਇਹੋ ਹੀ ਅਰਦਾਸ ਬੇਨਤੀ ਕਰਦਾ, ਸੱਚੇ ਪਾਤਸ਼ਾਹ ਜੀ, ਕਿਸੇ ਦਾ ਦੁੱਖ ਕਿਸੇ ਨੂੰ ਇੰਨਾ ਵੀ ਤੰਗ ਨਾ ਕਰਦੇ ਕਿ ਉਹ ਰੋਣ ਤੱਕ ਆ ਜਾਵੇ। ਤੇ ਇਹ ਸਾਰੀ ਉਸ ਅਕਾਲ ਪੁਰਖ ਪਰਮਾਤਮਾ ਦੀ ਕਿਰਪਾ ਸਦਕਾ ਹੀ ਸਭ ਕੁਝ ਹੋਇਆ।
India Crime News, जुल्म के खिलाफ जंग। आप देख रहे हैं India Crime News.